ਸਾਰਿਆਂ ਦਾ ਸਵਾਗਤ ਹੈ ਜੀ। ਇੱਕ ਹੋਰ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਵੇਂ ਕਿ ਸਰਦੀ ਦਾ ਮੌਸਮ ਹੈ ਤੇ ਵੈਲਵਟ ਦੇ ਸੁਨੀਲ ਦੇ ਕੱਪੜੇ ਆਪਣੇ ਕੋਲ ਜ਼ਿਆਦਾ ਸਟਿਚ ਕਰਨ ਵਾਸਤੇ ਆਉਂਦੇ ਨੇ, ਤੇ ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਜਦੋਂ ਆਪਾਂ ਸਾਰਾ ਸੂਟ ਸਟਿਚ ਕਰ ਲੈਂਦੇ ਹਾਂ ਤੇ ਕਈ ਵਾਰੀ ਆਪਾਂ ਨੂੰ ਇਹ ਚੀਜ਼ ਲੱਗਦੀ ਕਿ ਜਿਵੇਂ ਆਹ ਵਾਲੀ ਦੇਖੋ ਚੀਜ਼ ਡਾਰਕ ਲੱਗ ਰਹੀ ਹੈ ਨਾ, ਤੇ ਪਰਲੇ ਪਾਸੇ ਆਪਾਂ ਦੇਖਦੇ ਹਾਂ ਦੂਜੀ ਸਾਈਡ ਤੋਂ ਕਿਵੇਂ ਲੱਗੂਗਾ ਕਿ ਇੱਧਰ ਆਪਣੇ ਜੋ ਕੱਪੜੇ ਸ਼ਾਈਨਿੰਗ ਉਹ ਘੱਟ ਹੈ। ਇਹ ਬਹੁਤ ਇੱਦਾਂ ਦੀ ਪ੍ਰੋਬਲਮਸ ਹੁੰਦੀਆਂ ਨੇ ਕਿ ਜ਼ਿਆਦਾਤਰ ਵੈਲਵਟ ਦੇ ਕੱਪੜੇ 'ਚ ਆਉਂਦੀਆਂ ਨੇ, ਜੋ ਸੁਨੀਲ ਦੇ ਕੱਪੜੇ ਹੁੰਦੇ ਨੇ ਉਹਨਾਂ ਵਿੱਚ ਨਹੀਂ ਆਉਂਦੀਆਂ। ਅਤੇ ਇਹ ਆਪਣਾ ਜੋ ਮੇਨ ਕਾਰਨ ਹੁੰਦਾ, ਬਹੁਤ ਲੇਡੀਜ਼ ਆਪਾਂ ਨੂੰ ਇੱਦਾਂ ਆ ਕੇ ਦੱਸਦੇ, ਤੁਸੀਂ ਆਪ ਵੀ ਕਈ ਵਾਰ ਗੌਰ ਕੀਤੀ ਹੋਣੀ ਹੈ ਚੀਜ਼ ਦੀ ਕਿ ਆਪਣਾ ਸੂਟ ਕਈ ਵਾਰੀ ਇੱਦਾਂ ਲੱਗਦਾ ਕਿ ਇੱਥੋਂ ਜ਼ਿਆਦਾ ਡਾਰਕ ਹੈ ਅਤੇ ਇੱਧਰੋਂ ਆਪਣਾ ਘੱਟ ਡਾਰਕ ਹੈ, ਜਾਂ ਸ਼ਾਈਨਿੰਗ ਵਗੈਰਾ ਕੁਛ ਵੀ ਹੈ ਅਤੇ ਕਿ ਘੱਟ ਲੱਗਦੀ ਹੈ। ਇਹਦਾ ਜੋ ਮੇਨ ਰੀਜਨ ਹੁੰਦਾ ਉਹ ਕੀ ਹੁੰਦਾ, ਤੁਹਾਨੂੰ ਦੱਸਦੇ ਹਾਂ। ਦੇਖੋ ਜਿਵੇਂ ਇਹ ਆਪਣੇ ਕੋਲ ਸ਼ਰਟ ਹੈ ਜੀ, ਸ਼ਰਟ ਆਈ ਹੋਈ ਹੈ, ਅਤੇ ਜਿਵੇਂ ਕਿ ਇਹਦੇ ਉੱਪਰ ਦੇਖੋ ਨੈਕ 'ਤੇ ਵਰਕ ਕੀਤਾ ਹੋਇਆ, ਅਤੇ ਤੁਸੀਂ ਆਪਾਂ ਕਈ ਵਾਰੀ ਇਹ ਚੀਜ਼ ਦੇਖ ਲੈਂਦੇ ਹਾਂ ਕਿ ਦੇਖੋ ਆਪਣਾ ਜੋ ਵਰਕ ਕੀਤਾ ਹੈ ਕਿ ਇਹ ਆਪਣਾ ਫਰੰਟ ਪੱਲਾ ਦੇਖੋ ਆਪਾਂ ਨੂੰ ਪਤਾ ਹੀ ਹੁੰਦਾ ਕਿ ਇਹ ਆਪਾਂ ਨੇ ਇੱਦਾਂ ਹੀ ਕਟਿੰਗ ਕਰਨਾ, ਅਤੇ ਉਸ ਤੋਂ ਬਾਅਦ ਜੋ ਆਪਾਂ ਬੈਕ ਪੱਲਾ ਕਟਿੰਗ ਕਰਨਾ ਹੁੰਦਾ ਉਦੋਂ ਆਪਾਂ ਨੂੰ ਇਹ ਚੀਜ਼ ਦਾ ਧਿਆਨ ਕਈ ਵਾਰ ਨਹੀਂ ਵੀ ਰਹਿੰਦਾ, ਜਾਂ ਆਪਾਂ ਤੋਂ ਕਈ ਵਾਰ ਗਲਤੀ ਹੋ ਜਾਂਦੀ ਆ। ਇਹਦਾ ਮੇਨ ਕਾਰਨ ਕਿੱਦਾਂ ਕਿ ਆਪਾਂ ਕਿਵੇਂ ਇਹ ਜੋ ਸਮੱਸਿਆ ਤੁਹਾਨੂੰ ਮੈਂ ਦੱਸੀ ਆ ਕਿ ਆਪਣੇ ਤੋਂ ਡਬਲ ਸ਼ੇਡਡ ਸੂਟ ਲੱਗਦਾ, ਇਹਦਾ ਮੇਨ ਕਾਰਨ ਕੀ ਹੈ। ਦੇਖੋ ਕਿ ਇਹ ਤੋਂ ਆਪਣੇ ਪਹਿਲਾਂ ਟੱਚ ਕਰਕੇ ਦੇਖਣਾ ਕਿ ਆਹ ਚੀਜ਼ ਤੋਂ ਜੋ ਇਹਦੇ ਉੱਪਰ ਹਲਕੀ ਹਲਕੀ ਇਹ ਲੂਈ ਲੱਗੀ ਹੁੰਦੀ ਹੈ ਨਾ ਕੱਪੜੇ ਦੇ ਉੱਪਰ, ਦੇਖੋ ਇਹ ਉੱਪਰ ਨੂੰ ਜਾ ਰਹੀ ਹੈ, ਦੇਖੋ ਇਹ ਉੱਪਰ ਨੂੰ ਜਾ ਰਹੀ ਹੈ। ਜਦੋਂ ਆਪਾਂ ਇਹਨੂੰ ਇੱਦਾਂ ਦੇਖੋ ਨੀਚੇ ਨੂੰ ਕਰਾਂਗੇ, ਆਹ ਦੇਖੋ ਮੈਂ ਮਤਲਬ ਕਈ ਥਾਵਾਂ ਤੁਹਾਨੂੰ ਕਰਕੇ ਦਿਖਾਉਣੀ ਆ। ਆਹ ਦੇਖੋ ਜੀ ਇਹ ਨਾ ਕਿੱਦਾਂ ਹੋ ਗਈ। ਜਦੋਂ ਆਪਾਂ ਇਹਨੂੰ ਉੱਪਰ ਵੱਲ ਨੂੰ ਇੱਦਾਂ ਕਰ ਦਾਂਗੇ ਆਹ ਚੀਜ਼ ਨੂੰ, ਅਤੇ ਇੱਥੇ ਜੋ ਆਪਣੇ ਰੇਸ਼ੇ ਮੰਗਾ ਮਤਲਬ ਸ਼ਾਈਨਿੰਗ ਜੋ ਆਪਣੀ ਘੱਟ ਗਈ ਸੀਗੀ, ਜਦੋਂ ਆਪਾਂ ਨੂੰ ਇੱਦਾਂ ਕਰਾਂਗੇ ਨੀਚੇ ਨੂੰ, ਜਿਵੇਂ ਕਿ ਆਪਾਂ ਇਸ ਨੂੰ ਨੀਚੇ ਕਰਦੇ ਹਾਂ ਅਤੇ ਆਪਣੇ ਆਪ ਹੱਥ ਨੂੰ ਵੀ ਟੱਚ ਹੁੰਦੀ ਹੈ, ਅਤੇ ਇਹ ਚੀਜ਼ ਆਪਾਂ ਦੇਖੋ ਨੀਚੇ ਕਰ ਰਹੇ ਹਾਂ ਨਾ, ਇੱਥੇ ਇੱਦਾਂ ਲੱਗੂਗਾ ਜਿਵੇਂ ਸ਼ਾਈਨਿੰਗ ਦਾ ਨਾ ਸਾਫ਼ ਪਤਾ ਲੱਗਦਾ ਕਿ ਸ਼ਾਈਨਿੰਗ ਦਾ ਤਾਂ ਆਪਣਾ ਫਰਕ ਪੈ ਗਿਆ। ਦੇਖੋ ਇਹ ਪਤਾ ਹੁਣ ਆਪਣਾ ਪਹਿਲੇ ਜੋ ਸੂਟ ਸੀਗਾ, ਦੇਖੋ ਫਰੰਟ ਪੱਲਾ ਆਪਣਾ ਵਰਕ ਕੀਤਾ ਹੋਇਆ ਸੀਗਾ, ਇਹ ਤਾਂ ਹੁਣ ਆਪਾਂ ਇੱਦਾਂ ਹੀ ਕਟਿੰਗ ਕਰਨਾ ਸੀਗਾ, ਅਤੇ ਜੋ ਹੁਣ ਆਪਣੇ ਬੈਕ ਪੱਲਾ ਕਟਿੰਗ ਕਰਨਾ ਉਹ ਆਪਣੇ ਇਸ ਚੀਜ਼ ਦੀ ਗੌਰ ਰੱਖਣੀ ਆ ਕਿ ਉਸਨੂੰ ਪਹਿਲਾਂ ਆਪਣੇ ਹੱਥ ਨਾਲ ਟੱਚ ਕਰਕੇ ਦੇਖੋ ਤੁਸੀਂ ਕਿ ਜਿਵੇਂ ਕਿ ਫਰੰਟ ਪੱਲੇ ਦੇ ਉੱਪਰ ਜੋ ਆਪਣੇ ਇਹ ਵਾਲੀ ਲੂਈ ਦੇਖੀ ਸੀਗੀ ਉੱਪਰ ਨੂੰ ਜਾ ਰਹੀ ਹੈ ਕਿ ਜ਼ਿਆਦਾ ਨੀਚੇ ਨੂੰ ਜਾ ਰਹੀ ਹੈ। ਜਿੱਦਾਂ ਹੀ ਆਪਣੇ ਫਰੰਟ ਪੱਲੇ ਦੀ ਡਾਇਰੈਕਸ਼ਨ ਹੋਊਗੀ ਕੱਪੜੇ ਦੀ, ਜੋ ਆਪਣੇ ਸੁਨੀਲ ਦਾ ਆਪਣਾ ਵੈਲਵਟ ਦਾ ਕੋਈ ਵੀ ਕੱਪੜਾ, ਉਹਨੂੰ ਆਪਾਂ ਟੱਚ ਕਰਕੇ ਪਤਾ ਲੱਗ ਜਾਂਦਾ ਕਿ ਉੱਪਰ ਨੂੰ ਜ਼ਿਆਦਾ ਸਮੂਥ ਹੈ ਕਿ ਨੀਚੇ ਨੂੰ ਆ। ਦੇਖੋ ਜੇ ਨੀਚੇ ਨੂੰ ਕਰਦੇ ਹਾਂ ਤਾਂ ਕਿੱਦਾਂ ਖਰਦਰੀ ਹੁੰਦੀ ਹੈ, ਉੱਪਰ ਨੂੰ ਕਰਦੇ ਹਾਂ ਤਾਂ ਸਮੂਥ ਹੋ ਜਾਂਦੀ ਆ। ਅਤੇ ਮੇਨ ਰੀਜਨ ਇਹੀ ਹੁੰਦਾ ਜੀ, ਜਦੋਂ ਆਪਾਂ ਬੈਕ ਪੱਲਾ ਜਾਂ ਮਤਲਬ ਪੈਂਟ ਪਲਾਜੋ, ਕੋਈ ਸਲਵਾਰ ਜਾਂ ਬਾਜੂ ਕੁਛ ਵੀ ਵਰਕ ਆਪਣਾ ਕੀਤਾ ਹੋਇਆ ਕੱਪੜੇ, ਉਹਨੂੰ ਆਪਾਂ ਐਂ ਟੱਚ ਕਰਕੇ ਦੇਖਣਾ, ਜਿੱਧਰ ਨੂੰ ਉਹਦੀ ਡਾਇਰੈਕਸ਼ਨ ਹੁੰਦੀ ਹੈ ਲੂਈ ਦੀ, ਆਪਣੇ ਉੱਧਰਲੇ ਪਾਸੋਂ ਨੈਕ ਰੱਖਣਾ।
ਕਿ ਕਈ ਵਾਰੀ ਆਪਾਂ ਇਹ ਚੀਜ਼ ਦਾ ਨਹੀਂ ਧਿਆਨ ਰੱਖਦੇ। ਫਿਰ ਜਦੋਂ ਆਪਾਂ ਸਾਰਾ ਸੂਟ ਸਟਿਚ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਨੂੰ ਇਹ ਚੀਜ਼ ਦੀ ਜੋ ਪ੍ਰੋਬਲਮ ਮੇਨ ਹੈ ਕਿ ਇੱਧਰੋਂ ਆਪਣਾ ਫਰੰਟ ਪੱਲਾ ਜ਼ਿਆਦਾ ਡਾਰਕ ਲੱਗ ਰਿਹਾ ਅਤੇ ਜੋ ਬੈਕ ਪੱਲਾ ਸੀਗਾ ਕਿ ਉਹ ਆਪਣਾ ਦੇਖਣ 'ਚ ਪਤਾ ਲੱਗਦਾ ਕਿ ਘੱਟ ਚਮਕ ਕਰ ਰਿਹਾ। ਇਹ ਇਹੀ ਚੀਜ਼ ਦਾ ਮੇਨ ਕਾਰਨ ਹੁੰਦਾ। ਅਤੇ ਵੈਲਵਟ ਦੇ ਸੁਨੀਲ ਦੇ ਕੋਈ ਵੀ ਤੁਸੀਂ ਸੂਟ ਸਟਿਚ ਕਰਦੇ ਹੋ ਜਾਂ ਕੁਛ ਵੀ ਮਤਲਬ ਡਰੈਸ ਵਗੈਰਾ ਬਣਾਉਂਦੇ ਹੋ, ਇਹ ਚੀਜ਼ ਤੁਸੀਂ ਜ਼ਰੂਰ ਦੇਖਿਆ ਕਰੋ। ਅਤੇ ਇਹ ਜੇ ਆਪਾਂ ਇੱਕੋ ਹੀ ਡਾਇਰੈਕਸ਼ਨ ਦੇ ਵਿੱਚ ਇਹ ਕੱਪੜੇ ਨੂੰ ਇੱਦਾਂ ਹੀ ਰੱਖਾਂਗੇ, ਬਾਜੂ, ਪਲਾਜੋ ਅਤੇ ਆਪਣਾ ਮਤਲਬ ਫਰੰਟ ਸਾਈਡ ਅਤੇ ਬੈਕ ਸਾਈਡ, ਅਤੇ ਆਪਣਾ ਜੋ ਸੂਟ ਆ ਇੱਕੋ ਜਿਹੀ ਆਪਣੇ ਜੋ ਸੂਟ ਦੀ ਚਮਕ ਬਣੂਗੀ ਅਤੇ ਕਿਸੇ ਪਾਸੋਂ ਵੀ ਆਪਾਂ ਨੂੰ ਇੱਦਾਂ ਨਹੀਂ ਲੱਗਣਾ ਕਿ ਇਹ ਕੱਪੜਾ ਆਪਣਾ ਫਰੰਟ ਪੱਲੇ ਤੋਂ ਜਾਂ ਬਾਜੂਆਂ ਤੋਂ ਜਾਂ ਪਲਾਜੋ ਤੋਂ ਕਿ ਇਸਦੀ ਜੋ ਸ਼ਾਈਨਿੰਗ ਘੱਟ ਗਈ ਆ। ਅਤੇ ਮੇਨ ਆਪਣੇ ਬਸ ਇਹ ਚੀਜ਼ ਦਾ ਤੁਸੀਂ ਜ਼ਿਆਦਾ ਧਿਆਨ ਰੱਖਣਾ ਵਾ। ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਤੁਸੀਂ ਜ਼ਰੂਰ ਕਰਿਓ।